ਲੈ ਕੇ ਆਏ ਜੀ ਫੋਰਡ ਛੱਤੀ ਸੌ ਉੱਨੀ ਸੌ ਨੱਬੇ ਮਾਡਲ, ਜਿਨ੍ਹਾਂ ਦੀ ਕਹਿੰਦੇ ਅੱਜ ਵੀ ਮੰਗ ਆ, ਪਰ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਓ। ਕਹਿੰਦੇ ਵੱਡਿਆਂ ਚੋਂ ਵੱਡਾ ਟਰੈਕਟਰ ਆ ਇਹਨਾਂ, ਛੋਟਿਆਂ ਚੋਂ ਛੋਟਾ, ਦਰਮਿਆਨਾ ਜਿਹਾ ਟਰੈਕਟਰ ਆ ਇਹ। ਟਰੈਕਟਰ ਕੰਡੀਸ਼ਨ ਬਿਲੋ ਮਾਡਲ ਦੇ ਹਿਸਾਬ ਨਾਲ ਪੂਰੀ ਚੰਗੀ ਪਈ ਆ ਟਰੈਕਟਰ ਦੀ, ਬਿਲਕੁਲ ਸਾਫ਼ ਟਰੈਕਟਰ ਪਿਆ ਗਾ। ਟਾਇਰਾਂ ਪੱਖੋਂ ਥੋੜ੍ਹਾ ਜਿਹਾ ਟਰੈਕਟਰ ਨਰਮ ਆ, ਜਿਵੇਂ ਟਰੈਕਟਰ ਦੇ ਟਾਇਰ ਪਏ ਆ ਤੀਹ ਤੋਂ ਚਾਲੀ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਉੱਨੀ ਸੌ ਨੱਬੇ ਮਾਡਲ ਆ, ਪੂਰਾ ਚੰਗਾ। ਬਾਕੀ ਟਰੈਕਟਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ। ਕਹਿੰਦੇ ਫੋਰਡ ਦਾ ਫੁਕਾਰਾ ਤੇ ਆਸ਼ ਦਾ ਦਮਕਾਟ ਕਹਿੰਦੇ ਦੂਰ ਤੱਕ ਸੁਣਦਾ ਹਨਾ। ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਬਈ, ਮਾਣ ਤਾਣ ਹੋ ਜੂਗਾ। ਪੰਜਾਬ ਨੰਬਰ ਪੀ ਵੀ ਗਿਆਰਾਂ। ਟਰੈਕਟਰ ਖਰੀਦਣ ਲਈ ਸੰਪਰਕ ਕਰੋ।